ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰੂ ਅੰਗਦ ਪਾਤਸ਼ਾਹ ਜੀ ਤੇ ਭਾਈ ਜੋਧ ਦੇਵਤਾ ਦੇ ਭੂਤ ਦੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਹੁਤ ਹੀ ਪਿਆਰੀ ਸਾਖੀ ਹੈ, ਸੋ ਇਹਨੂੰ ਪੂਰਾ ਅੰਤ ਤੱਕ ਸੁਣਨਾ ਕਰਿਓ ਜੀ। ਭਾਈ ਜੋਧ ਦੇਵਤਾ ਸ੍ਰੀ ਗੁਰੂ ਅੰਗਦ ਪਾਤਸ਼ਾਹ ਜੀ ਦੇ ਸਮੇਂ ਹੋਇਆ। ਉੱਚੀ ਜਾਤ ਦਾ ਉਹ ਬ੍ਰਾਹਮਣ ਸੀ, ਉਹਦੇ ਵਿੱਚ ਜਾਤ ਦਾ ਹੰਕਾਰ ਵੀ ਚੋਖਾ ਸੀ। ਇਸ ਹੰਕਾਰ ਕਰਕੇ ਉਹ ਹੋਰ ਜਾਤਾਂ ਵਾਲਿਆਂ ਨੂੰ ਨੀਵਾਂ ਸਮਝਿਆ ਕਰਦਾ ਸੀ, ਉਹਨਾਂ ਤੋਂ ਨਫ਼ਰਤ ਕਰਿਆ ਕਰਦਾ ਸੀ। ਹੋਰਨਾਂ ਨੂੰ ਮਾੜਾ ਤੇ ਨੀਵਾਂ ਸਮਝਣ ਵਾਲੇ, ਨਫ਼ਰਤ ਕਰਨ ਵਾਲੇ ਹੰਕਾਰੀ ਬੰਦੇ ਦਾ ਮਨ ਆਪਾਂ ਜਾਣਦੇ ਹਾਂ ਕਦੇ ਸ਼ਾਂਤ ਤੇ ਸੁਖੀ ਨਹੀਂ ਰਹਿੰਦਾ। ਇਹੀ ਹਾਲ ਭਾਈ ਜੋਧ ਦੇ ਨਾਲ ਹੁੰਦਾ ਸੀ ਜੀ। ਉਹ ਵੀ ਸੜਦਾ ਭੁੱਜਦਾ ਰਹਿੰਦਾ, ਭਟਕਦਾ ਰਹਿੰਦਾ ਤੇ ਆਪਣੇ ਜਿਹੜੇ ਮਨ ਤੋਂ ਕਿਤੇ ਨਾ ਕਿਤੇ ਉਹ ਪਰੇਸ਼ਾਨ ਵੀ ਸੀ, ਕਿਉਂਕਿ ਕਈ ਬੰਦੇ ਜਮਾਂਦਰੂ ਗਲਤ ਨਹੀਂ ਹੁੰਦੇ, ਹਾਲਾਤ ਇੱਦਾਂ ਦਾ ਬਣਾ ਦਿੰਦੇ ਨੇ ਜਾਂ ਉਹਨਾਂ ਦਾ ਸੁਭਾਅ ਇੱਦਾਂ ਦਾ ਬਣ ਜਾਂਦਾ ਹੌਲੀ ਹੌਲੀ, ਫਿਰ ਉਹ ਵੀ ਆਪਦੇ ਉਸ ਸੁਭਾਅ ਤੋਂ ਤੰਗ ਹੋ ਜਾਂਦੇ ਨੇ। ਜਦੋਂ ਇਹੀ ਹਾਲ ਭਾਈ ਜੋਧ ਬ੍ਰਾਹਮਣ ਦਾ ਹੋਇਆ ਜੀ, ਤਾਂ ਇੱਕ ਦਿਨ ਕੀ ਹੁੰਦਾ, ਐਸੀ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅੰਗਦ ਪਾਤਸ਼ਾਹ ਜੀ ਦੀ ਉਹਦੇ ਤੇ ਮਿਹਰ ਹੁੰਦੀ ਹੈ ਕਿ ਉਹਦੇ ਭਾਗ ਜਾਗ ਜਾਂਦੇ ਨੇ। ਉਹ ਆਪਣੇ ਮਨ ਦੇ ਹਾਲਾਤ ਤੋਂ ਕਿਉਂਕਿ ਤੰਗ ਆ ਚੁੱਕਿਆ ਸੀ, ਉਹਦੇ ਮਨ ਵਿੱਚ ਚਾਅ ਸੀ ਕਿ ਮੈਨੂੰ ਸੁੱਖ ਤੇ ਸ਼ਾਂਤੀ ਜੇ ਪ੍ਰਾਪਤ ਹੋ ਜਾਏ ਕਿਤੇ ਤਾਂ ਬਹੁਤ ਹੀ ਚੰਗਾ ਹੋਏਗਾ। ਉਹਨੂੰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਉੱਪਰ ਬਿਰਾਜੇ ਗੁਰੂ ਅੰਗਦ ਪਾਤਸ਼ਾਹ ਜੀ ਦੀ ਕਿਸੇ ਨੇ ਦੱਸ ਪਾਤੀ ਜੀ। ਦੱਸ ਕੀ ਪਈ, ਉਹਦਾ ਤਾਂ ਪੂਰਾ ਜੀਵਨ ਹੀ ਬਦਲ ਗਿਆ। ਉਹਨੂੰ ਪਤਾ ਲੱਗਿਆ ਕਿ ਗੁਰੂ ਜੀ ਦੇ ਦਰਬਾਰ ਵਿੱਚ ਦੁਖੀਆਂ ਦੇ ਦੁੱਖ ਦੂਰ ਹੁੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਸੁੱਖ ਤੇ ਸ਼ਾਂਤੀ ਜਿਹੜੀ ਹੈਗੀ ਉਹ ਭਰਪੂਰ ਹੋ ਜਾਂਦੀ ਹੈ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਚਰਨੀ ਲੱਗਦੇ ਨੇ। ਇਹ ਗੱਲ ਸੁਣ ਕੇ ਫਿਰ ਉਹ ਖਡੂਰ ਸਾਹਿਬ ਜਾ ਪੁੱਜਾ। ਉਹਨੇ ਗੁਰੂ ਪਾਤਸ਼ਾਹ ਜੀ ਅੱਗੇ ਮੱਥਾ ਟੇਕਿਆ ਤੇ ਆਪਣਾ ਜਿਹੜਾ ਸਮਾਂ ਫਿਰ ਉਹਨੇ ਲੰਗਰ ਦੀ ਸੇਵਾ ਦੇ ਵਿੱਚ ਵੱਧ ਤੋਂ ਵੱਧ ਲਾਉਣਾ ਕੀਤਾ। ਲੰਗਰ ਦੀ ਸੇਵਾ ਵਿੱਚ ਭਾਈ ਜੋਧ ਬ੍ਰਾਹਮਣ ਹੁਣ ਜੁਟ ਪਿਆ। ਇਤਿਹਾਸ ਲਿਖਦਾ ਕਿ ਪੜ੍ਹਿਆ ਲਿਖਿਆ ਹੋਣ ਕਰਕੇ ਉਹ ਲੰਗਰ ਵਿੱਚ ਆਈ ਸਾਰੀ ਰਸਦ, ਮਾਇਆ ਦਾ ਲੇਖਾ ਜੋਖੇ ਦਾ ਜਿਹੜਾ ਕੰਮ ਆ ਉਹ ਵੀ ਕਰਨਾ ਉਹਨੇ ਸ਼ੁਰੂ ਕਰਤਾ। ਉਹ ਯਤਨ ਕਰਦਾ ਸੀ ਕਿ ਇਹ ਰਸਦ ਤੇ ਮਾਇਆ ਅਜਾਈ ਨਾ ਜਾਏ, ਸਗੋਂ ਚੰਗੇ ਤੋਂ ਚੰਗੇ ਅਰਥ ਲੱਗੇ। ਲੇਖੇ ਪੱਤੇ ਦੇ ਪ੍ਰਬੰਧ ਤੋਂ ਬਿਨਾਂ ਉਹ ਲੰਗਰ ਵਿੱਚ ਹਰ ਤਰ੍ਹਾਂ ਦੀ ਸੇਵਾ ਕਰਦਾ ਸੀ। ਕੋਈ ਐਸੀ ਸੇਵਾ ਨਹੀਂ ਸੀ ਲੰਗਰ ਦੇ ਵਿੱਚ ਜਿਹੜੀ ਭਾਈ ਜੋਧ ਬ੍ਰਾਹਮਣ ਨਹੀਂ ਸੀ ਕਰਦਾ। ਸਾਰਾ ਦਿਨ ਚੋਖੀ ਕਹਿ ਲਓ ਸੇਵਾ ਕਰਦਾ, ਇੱਥੋਂ ਤੱਕ ਕਿ ਦਿਨ ਦੇ ਨਾਲ ਨਾਲ ਕਾਫੀ ਗਹਿਰੀ ਰਾਤ ਤੱਕ ਵੀ ਉਹ ਇਸੇ ਤਰ੍ਹਾਂ ਬਿਨਾਂ ਥੱਕਿਆਂ ਬਿਨਾਂ ਰੁਕਿਆਂ ਸੇਵਾ ਦੇ ਵਿੱਚ ਜੁਟਿਆ ਰਹਿੰਦਾ ਸੀ। ਨਾਲ ਹੀ ਉਹ ਹਰ ਵੇਲੇ ਵਾਹਿਗੁਰੂ ਦਾ ਨਾਮ ਜਪਦਾ ਰਹਿੰਦਾ ਸੀ, ਕਿਉਂਕਿ ਦੇਖੋ ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਕਿਸੇ ਤੇ ਮਿਹਰ ਕਰਨੀ ਹੈ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੋਂ ਸੇਵਾ ਤੇ ਸਿਮਰਨ ਦੀ ਜਿਹੜੀ ਸੇਵਾ ਆਪ ਹੀ ਲੈਣੀ ਕਰਦੇ ਨੇ।
ਉਹ ਗੁਰੂ ਦੇ ਲੰਗਰ ਦੀ ਸੇਵਾ ਸਾਰਾ ਜ਼ੋਰ ਲਾ ਕੇ ਕਰਦਾ, ਲੰਗਰ ਤਿਆਰ ਕਰਦਾ, ਆਏ ਗਏ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ, ਬਰਤਨ ਸਾਫ਼ ਕਰਦਾ, ਸਾਰਾ ਲੇਖਾ ਜੋਖਾ ਕਰਦਾ, ਪਰ ਆਪ ਲੰਗਰ ਚੋਂ ਪ੍ਰਸ਼ਾਦਾ ਨਾ ਛਕਦਾ। ਪੰਗਤ 'ਚ ਬਹਿ ਕੇ ਕਦੇ ਲੰਗਰ ਦਾ ਪ੍ਰਸ਼ਾਦਾ ਨਾ ਛਕਦਾ। ਨਾ ਉਹ ਕਿਸੇ ਨੂੰ ਪਤਾ ਲੱਗਣ ਦਿਆ ਕਰਦਾ ਕਿ ਉਹ ਭੋਜਨ ਕਿਵੇਂ ਕਰਦਾ, ਕੀ ਖਾਂਦਾ, ਕਿੱਥੋਂ ਖਾਂਦਾ, ਕਿਵੇਂ ਕਰਦਾ, ਕਿਵੇਂ ਨਹੀਂ। ਉਹਨੇ ਕਿਸੇ ਨੂੰ ਇਸ ਗੱਲ ਦਾ ਭੇਦ ਵੀ ਨਹੀਂ ਦਿੱਤਾ। ਭਾਈ ਜੋਧ ਦੇਵਤਾ ਅਸਲ 'ਚ ਇਉਂ ਕਰਦਾ ਸੀ ਜੀ, ਜਦੋਂ ਸੰਗਤ ਪ੍ਰਸ਼ਾਦਾ ਛਕ ਚੁੱਕਦੀ ਹੁੰਦੀ ਤਾਂ ਉਹ ਪੱਤਲਾਂ ਚਕਵਾ ਕੇ ਜਿਨ੍ਹਾਂ ਵਿੱਚ ਮਾੜਾ ਮੋਟਾ ਖਾਣਾ ਬਚਿਆ ਹੁੰਦਾ, ਇੱਕ ਸਾਫ਼ ਥਾਂ 'ਤੇ ਰਖਵਾ ਦਿੰਦਾ। ਜਦੋਂ ਲੰਗਰ ਕਹਿ ਲਓ ਪੂਰਾ ਹੋ ਜਾਂਦਾ, ਸਮਾਪਤੀ ਹੋ ਜਾਂਦੀ, ਤਾਂ ਜੋਧ ਜਿਹੜਾ ਭਾਈ ਸੀਗਾ ਉਹ ਇਹਨਾਂ ਪੱਤਲਾਂ ਵਿੱਚੋਂ ਪੇਟ ਭਰਨ ਜੋਗਾ ਅੰਨ ਇਕੱਠਾ ਕਰਕੇ ਵਾਹਿਗੁਰੂ ਦਾ ਨਾਮ ਲੈ ਕੇ ਛਕ ਲੈਂਦਾ। ਕਿੰਨਾ ਚਿਰ ਉਹ ਇਸੇ ਤਰ੍ਹਾਂ ਸੰਗਤਾਂ ਦਾ ਸੀਤ ਪ੍ਰਸ਼ਾਦ ਅਰਥਾਤ ਜੂਠਾ ਜਿਹੜਾ ਭੋਜਨ ਆ ਉਹ ਖਾ ਕੇ ਗੁਜ਼ਾਰਾ ਕਰਿਆ ਕਰਦਾ। ਇਸ ਗੱਲ ਦਾ ਜਦੋਂ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਪਤਾ ਲੱਗਦਾ ਨਾ ਜੀ, ਗੁਰੂ ਜੀ ਨੇ ਉਹਨੂੰ ਸੱਦਿਆ ਤੇ ਪਿਆਰ ਨਾਲ ਪੁੱਛਿਆ, ਕਹਿੰਦੇ ਭਾਈ ਜੋਧ, ਤੂੰ ਪ੍ਰਸ਼ਾਦਾ ਕਿੱਥੋਂ ਛਕਦਾ ਭਾਈ? ਜੋਧ ਕਹਿੰਦਾ ਕਹਿੰਦਾ ਸੱਚੇ ਪਾਤਸ਼ਾਹ, ਆਪ ਜੀ ਦੇ ਲੰਗਰੋਂ ਹੀ ਪੇਟ ਭਰਨ ਜੋਗੀ ਦਾਤ ਮਿਲ ਜਾਂਦੀ ਹੈ, ਸੰਗਤਾਂ ਦਾ ਪੱਤਲਾਂ ਵਿੱਚ ਛੱਡਿਆ ਅੰਨ ਮੈਂ ਖਾ ਲੈਂਦਾ। ਕਿਉਂਕਿ ਗੁਰੂ ਅੰਗਦ ਪਾਤਸ਼ਾਹ ਜੀ ਪੁੱਛ ਰਹੇ ਨੇ ਤੇ ਫਿਰ ਭਾਈ ਜੋਧ ਹੁਣ ਝੂਠ ਨਹੀਂ ਬੋਲਣਾ ਚਾਹੁੰਦਾ ਮਹਾਰਾਜ ਜੀ ਨੂੰ। ਗੁਰੂ ਜੀ ਨੇ ਕਿਹਾ, ਜੋਧ ਭਾਈ, ਇਹ ਕਿਉਂ ਤੂੰ ਇਸ ਤਰ੍ਹਾਂ ਭੋਜਨ ਕਿਉਂ ਖਾਂਦਾ? ਸੁੱਚਾ ਭੋਜਨ ਪ੍ਰਸ਼ਾਦਾ ਕਿਉਂ ਨਹੀਂ ਛਕਦਾ? ਭਾਈ ਜੋਧ ਕਹਿੰਦੇ ਕਹਿੰਦੇ ਸੱਚੇ ਪਾਤਸ਼ਾਹ, ਮੇਰੇ ਅੰਦਰ ਜਾਤ ਦੇ ਹੰਕਾਰ ਦਾ ਭੂਤ ਵਸਦਾ ਸੀ, ਇਹਨੂੰ ਕੱਢਣਾ ਜ਼ਰੂਰੀ ਸੀ ਮਹਾਰਾਜ ਜੀ। ਭੂਤ ਨੂੰ ਜੂਠ ਹੀ ਖਵਾਉਣੀ ਠੀਕ ਰਹਿੰਦੀ ਹੈ, ਇਹ ਤਾਂ ਹੀ ਸੂਤ ਆਉਂਦੇ ਨੇ। ਮੈਂ ਚਾਹੁੰਦਾ ਸਾਂ ਕਿ ਜਾਤ ਦੇ ਹੰਕਾਰ ਦਾ ਇਹ ਭੂਤ ਹੁਣ ਮੇਰੇ ਚੋਂ ਦੂਰ ਹੋ ਜੇ, ਮੈਂ ਆਪਣੇ ਆਪ ਨੂੰ ਸਾਧ ਸੰਗਤ ਦਾ ਨਿਮਾਣਾ ਸੇਵਕ ਸਮਝਣ ਲੱਗ ਪਵਾਂ। ਮੇਰੇ ਅੰਦਰ ਹੰਕਾਰ, ਹਉਮੈ, ਊਚ ਨੀਚ ਸਭ ਤਰ੍ਹਾਂ ਦੇ ਜਿਹੜੇ ਚੰਡਾਲ, ਜਿਹੜੇ ਭੂਤ ਅੰਦਰ ਬੈਠੇ ਨੇ, ਉਹ ਨਿਕਲ ਜਾਣ। ਗੁਰੂ ਜੀ ਕਹਿੰਦੇ ਆ ਕਿ ਤੇਰੀ ਜਾਤ ਹੰਕਾਰ ਹੁਣ ਦੂਰ ਹੋ ਗਿਆ ਭਾਈ, ਹੁਣ ਇਸ ਤਰ੍ਹਾਂ ਕਰਨੋਂ ਹਟ ਜਾ, ਤੇਰਾ ਮਨ ਸਾਫ਼ ਤੇ ਸ਼ੁੱਧ ਹੋ ਚੁੱਕਿਆ, ਨਿਰਮਲ ਹੋ ਚੁੱਕਿਆ, ਹੁਣ ਇਸ ਵਿੱਚ ਭੂਤ ਨਹੀਂ ਵਸਦਾ, ਇਹਦੇ ਵਿੱਚ ਵਾਹਿਗੁਰੂ ਦਾ ਵਾਸਾ ਹੋ ਗਿਆ ਹੈ। ਇਹਨੂੰ ਤੂੰ ਸੁੱਚਾ ਅੰਨ ਭੇਟਾ ਕਰਨਾ ਤੈਨੂੰ ਚਾਹੀਦਾ ਹੈ, ਵਾਹਿਗੁਰੂ ਨੂੰ ਸੁੱਚਾ ਅੰਨ ਹੀ ਭੇਟਾ ਕਰ ਤੂੰ। ਇਹ ਕਹਿ ਕੇ ਗੁਰੂ ਜੀ ਨੇ ਭਾਈ ਜੋਧ ਨੂੰ ਆਪਣੇ ਪਾਸ ਬਿਠਾਇਆ। ਫਿਰ ਕੁਝ ਸੇਵਾਦਾਰਾਂ ਨੂੰ ਕਹਿ ਕੇ ਲੰਗਰ ਵਿੱਚੋਂ ਸੁੱਚਾ ਪ੍ਰਸ਼ਾਦਾ ਮੰਗਵਾ ਕੇ ਵਾਹਿਗੁਰੂ ਜੀ ਨੇ ਆਪ ਉਹਨੂੰ ਛਕਾਉਣਾ ਕੀਤਾ। ਭਾਈ ਜੋਧ ਜੀ ਨੇ ਗੁਰੂ ਪਾਤਸ਼ਾਹ ਜੀ ਦਾ ਆਸ਼ੀਰਵਾਦ ਲੈ ਕੇ, ਆਗਿਆ ਲੈ ਕੇ ਉਹ ਭੋਜਨ ਛਕਿਆ ਜੀ। ਇਸ ਤੋਂ ਮਗਰੋਂ ਭਾਈ ਜੋਧ ਗੁਰੂ ਕੇ ਲੰਗਰੋਂ ਹੁਣ ਪ੍ਰਸ਼ਾਦਾ ਛਕਣ ਲੱਗ ਪਏ, ਕਿਉਂਕਿ ਗੁਰੂ ਅੰਗਦ ਪਾਤਸ਼ਾਹ ਜੀ ਨੇ ਇਹ ਹੁਕਮ ਕਰ ਦਿੱਤਾ ਸੀ ਕਿ ਭਾਈ ਜੋਧ, ਤੂੰ ਹੁਣ ਪ੍ਰਸ਼ਾਦਾ ਸੁੱਚਾ ਹੀ ਛਕਣਾ ਭਾਈ। ਹਰ ਵੇਲੇ ਸੇਵਾ ਕਰਦਾ, ਨਾਮ ਜਪਦਾ ਰਿਹਾ ਕਰ ਮਹਾਰਾਜ ਜੀ ਕਹਿੰਦੇ, ਪਰ ਪ੍ਰਸ਼ਾਦਾ ਲੰਗਰੋਂ ਹੀ ਛਕਣਾ ਹੈ।
ਮਨ ਨਾਮ ਵਿੱਚ ਲੱਗਾ ਰਹੇ ਤੇ ਸਰੀਰ ਸੇਵਾ ਵਿੱਚ, ਇਸ ਦੇ ਨਾਲ ਮਨ ਦੇ ਵਿੱਚ ਸੁੱਖ ਤੇ ਸ਼ਾਂਤੀ ਕਹਿ ਲਓ ਭਰ ਜਾਂਦੀ ਹੈ। ਸੰਗਤ ਉਸ ਨੂੰ ਭਾਈ ਜੋਧ ਦੇਵਤਾ ਕਹਿ ਕੇ ਸੱਦਣ ਲੱਗ ਗਈ, ਜਿਹੜਾ ਆਪਣੇ ਆਪ ਨੂੰ ਭੂਤ ਦੱਸਦਾ ਸੀ। ਤੇ ਹੌਲੀ ਹੌਲੀ ਭਾਈ ਜੋਧ ਦਾ ਜਿਹੜਾ ਨਾਮ ਸੀ ਭਾਈ ਜੋਧ ਦੇਵਤਾ ਪੱਕ ਗਿਆ। ਉਹ ਗੁਰੂ ਅੰਗਦ ਦੇਵ ਜੀ ਦੇ ਵੱਡੇ ਮੁਖੀ ਸਿੱਖਾਂ ਵਿੱਚ ਗਿਣਿਆ ਜਾਣ ਲੱਗ ਪਿਆ। ਭਾਈ ਗੁਰਦਾਸ ਜੀ ਨੇ ਉਹਦਾ ਨਾਮ ਉਸ ਸਮੇਂ ਦੇ ਚੋਟੀ ਦੇ ਸਿੱਖਾਂ ਵਿੱਚ ਲਿਖਿਆ ਤੇ ਉਹ ਲਿਖਦੇ ਨੇ, ਜੋਧ ਰਸੋਈਆ ਦੇਵਤਾ ਗੁਰ ਸੇਵਾ ਕਰ ਧੁਤਰ ਤਾਰੀ, ਪੂਰੈ ਸਤਿਗੁਰ ਪੈਜ ਸਵਾਰੀ। ਵਾਰ ਗਿਆਰਾਂ ਪੌੜੀ ਪੰਦਰਾਂ ਦੇ ਵਿੱਚ ਭਾਈ ਗੁਰਦਾਸ ਜੀ ਨੇ ਇਸ ਤਰ੍ਹਾਂ ਦਰਜ ਕਰਨਾ ਕੀਤਾ ਹੈ ਜੀ। ਇਸ ਸਾਖੀ ਦੇ ਵਿੱਚੋਂ ਗੁਰੂ ਅੰਗਦ ਪਾਤਸ਼ਾਹ ਜੀ ਸਾਨੂੰ ਵੀ ਸਮਝਾਉਂਦੇ ਨੇ ਜੀ ਕਿ ਸਾਨੂੰ ਵੀ ਭਾਈ ਜੋਧ ਵਾਂਗ ਆਪਣੇ ਅੰਦਰੋਂ ਹੰਕਾਰ ਤੇ ਜਾਤ ਅਭਿਮਾਨ ਦੇ ਜਿਹੜੇ ਭੂਤ ਆ ਉਹਨਾਂ ਨੂੰ ਕੱਢ ਦੇਣਾ ਚਾਹੀਦਾ ਹੈ, ਤਾਂ ਜੋ ਸਾਡੇ ਮਨ ਦੇ ਅੰਦਰ ਵੀ ਸ਼ਾਂਤੀ ਹੋ ਸਕੇ, ਵਾਹਿਗੁਰੂ ਦਾ ਨਿਵਾਸ ਮਨ ਦੇ ਅੰਦਰ ਹੋ ਸਕੇ। ਗੁਰਬਾਣੀ ਅੰਦਰ ਗੁਰੂ ਤੇਗ ਬਹਾਦਰ ਜੀ ਵੀ ਇਉਂ ਫਰਮਾਉਂਦੇ ਨੇ ਕਿ ਜੇ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਵੋ ਮੁਕਤ ਨਰ ਇਹ ਮਨ ਸਾਚੀ ਮਾਨ। ਜਿਸ ਵਿਅਕਤੀ ਨੇ, ਜਿਸ ਮਨੁੱਖ ਨੇ ਕਰਤਾਰ ਸਿਰਜਣਹਾਰ ਨਾਲ ਡੂੰਘੀ ਸਾਂਝ ਪਾ ਕੇ ਆਪਣੇ ਅੰਦਰੋਂ ਹਉਮੈ ਤਿਆਗ ਦਿੱਤੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਹੇ ਮਨ, ਇਹ ਗੱਲ ਸੱਚੀ ਸਮਝ ਲਈਂ ਕਿ ਉਹ ਜਿਹੜਾ ਵਿਅਕਤੀ ਹੈ ਉਹ ਮੁਕਤ ਹੋ ਗਿਆ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦਾ ਹੀ ਰੂਪ ਹੋ ਗਿਆ ਹੈ। ਸਾਨੂੰ ਵੀ ਇਸ ਤਰ੍ਹਾਂ ਦੀਆਂ ਸਾਖੀਆਂ ਤੋਂ, ਇਸ ਤਰ੍ਹਾਂ ਦੀਆਂ ਕਥਾਵਾਂ ਤੋਂ ਤੇ ਗੁਰਬਾਣੀ ਤੋਂ ਇਹ ਜਾਂਚ ਲੈਣੀ ਚਾਹੀਦੀ ਹੈ ਕਿ ਆਪਾਂ ਆਪਣੇ ਜੀਵਨ ਨੂੰ ਜਿੰਨਾ ਹੋ ਸਕੇ ਸਾਦਾ ਤੇ ਨਿਮਾਣਾ ਤੇ ਨੀਵਾਂ ਮਨ ਕਰਕੇ ਬਿਤਾਉਣਾ ਚਾਹੀਦਾ ਜੀ। ਇਹਦੇ ਵਿੱਚ ਹੀ ਆਪਣਾ ਭਲਾ ਹੈਗਾ, ਕਿਉਂਕਿ ਜਿਹੜਾ ਬੰਦਾ ਆਪਣੇ ਆਪ ਨੂੰ ਨੀਵਾਂ, ਆਪਣੇ ਆਪ ਨੂੰ ਨਿਮਾਣਾ ਮੰਨ ਕੇ ਸਾਹਮਣੇ ਵਾਲੇ ਨੂੰ ਉੱਚਾ ਸਮਝ ਕੇ ਚੱਲਦਾ ਹੈ, ਉਹੀ ਅਕਾਲ ਪੁਰਖ ਵਾਹਿਗੁਰੂ ਨੂੰ ਪਿਆਰਾ ਲੱਗਦਾ ਹੈ ਜੀ। ਸੋ ਅਸੀਂ ਉਮੀਦ ਕਰਦੇ ਹਾਂ ਅੱਜ ਦੀ ਸਾਖੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਇਸ ਸਾਖੀ ਨਾਲ ਤੁਹਾਡੇ ਮਨ ਨੂੰ ਥੋੜ੍ਹਾ ਜਿਹਾ ਵੀ ਸਕੂਨ ਮਿਲਿਆ ਤਾਂ ਤੁਸੀਂ ਇੱਕ ਵਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖਿਓ। ਇਸ ਤਰ੍ਹਾਂ ਦੀਆਂ ਧਾਰਮਿਕ ਤੇ ਇਤਿਹਾਸਿਕ ਸਾਖੀਆਂ ਸਰਵਣ ਕਰਨ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰਿਓ। ਸਾਨੂੰ ਦਿਓ ਇਜਾਜ਼ਤ, ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।